ਚੌਧਰੀ ਜੀ, ਕੌਂਸਲਰ ਸਾਹਿਬ ਔਰ ਮੰਚ ਤੇ ਮੇਰੇ ਵੀਰ ਬੱਲੂ ਜੀ ਬੈਠੇ ਨੇ। ਸੋ ਮੈਂ
ਦੀ ਰਾਣੀ ਲੱਗੀ ਆ, ਕੋਈ ਨਹੀਂ ਲੱਗਾ। ਕਈਆਂ ਦੀਆਂ ਧੀਆਂ ਭੈਣਾਂ ਦਾ ਵਿਆਹ ਸੀ।
ਨਹੀਂ ਆਉਣਾ, ਪਰ ਆਪਣੀ ਸਫਾਈ ਦੇ ਦੇਣਾ
ਸਾਥੀਓ, ਮੈਂ ਧੰਨਵਾਦ ਕਰਦਾ ਹਾਂ ਇਹ ਦੋਨਾਂ ਵਾਰਡਾਂ ਵਾਲਿਆਂ ਦਾ ਵੀ, ਸਾਰੇ ਸਾਥੀ ਹੋ ਤੁਸੀਂ, ਔਰ ਮੈਂ ਧੰਨਵਾਦ ਕਰਦਾ ਜੀਤਾ ਜੀ ਤੁਹਾਡਾ ਵੀ।
ਕਿਸੇ ਵੇਲੇ ਰਹਿ ਜਾਂਦਾ। ਸੋ ਪਹਿਲੀ ਗੱਲ ਤੇ ਮਾਫੀ ਚਾਹੁੰਦਾ, ਮੈਂ ਲੇਟ ਹੋ ਗਿਆ।
ਵਾਈਸ ਚੇਅਰਮੈਨ ਬਣਿਆ ਔਰ ਕੋਈ ਮੈਂਬਰ ਪਾਰਟੀ
ਦੀ ਰਾਣੀ ਲੱਗੀ ਆ, ਕੋਈ ਨਹੀਂ ਲੱਗਾ। ਸਾਡੇ ਗਰੀਬ ਲੋਕਾਂ ਦਾ ਇਹ ਸ਼ੋਸ਼ਣ ਕੀਤਾ ਗਿਆ। ਇਹ ਸ਼ੋਸ਼ਣ।
ਸਿੰਘ ਔਜਲਾ, ਸਰਦਾਰ ਗੁਰਜੀਤ ਸਿੰਘ ਔਜਲਾ ਤੁਹਾਡੇ ਵਿੱਚ ਆ ਚੁੱਕੇ ਹੈ ਔਰ ਬਹੁਤ ਆ ਜਾਓ, ਆ ਜਾਓ, ਆ ਜਾਓ। ਔਜਲਾ ਸਾਹਿਬ।
ਡਾਕਟਰ ਰਾਜਕੁਮਾਰ ਵੇਰਕਾ ਜੀ, ਜਿਨ੍ਹਾਂ ਦਾ ਇਸ ਹਲਕੇ ਨਾਲ ਬਹੁਤ ਪਿਆਰ ਹੈ, ਸਾਬਕਾ ਵਜ਼ੀਰ ਰਹਿ ਚੁੱਕੇ ਨੇ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਦੇਖੋ, ਅੰਮ੍ਰਿਤਸਰ ਦੀ ਆਵਾਜ਼ ਜਨ ਜਨ ਦੀ ਤੁਸੀਂ ਸੁਣੋ, ਤੁਸੀਂ ਆਪ ਵਿਜ਼ਿਟ ਕਰੋ। ਤੇ ਮੇਰਾ ਮੰਨਣਾ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਬਹੁਤ ਵੱਡਾ ਮਨ ਬਣਾਇਆ ਹੈ ਕਾਂਗਰਸ ਪਾਰਟੀ ਦੇ ਹੱਕ 'ਚ। ਕੁਛ ਉਹ ਤਾਕਤਾਂ ਜਿਹੜੀਆਂ ਦੇਸ਼ ਨੂੰ ਵਰਗਾਂ ਦੇ ਆਧਾਰ ਤੇ ਵੰਡਦੀਆਂ ਨੇ, ਕੁਛ ਉਹ ਤਾਕਤਾਂ ਜਿਹੜੀਆਂ ਧਰਮਾਂ ਦੇ ਆਧਾਰ ਤੇ ਰਾਜਨੀਤੀ ਕਰਦੀਆਂ ਨੇ, ਉਹਦੇ ਵਿਰੁੱਧ ਦੇਸ਼ ਜਿਹੜਾ ਉਹ ਇਕਮੁੱਠ ਹੈ। ਔਰ ਉਹ ਇਕਮੁੱਠਤਾ ਦੇ ਅੱਜ ਜਿਹੜੀ ਮਿਸਾਲ ਹੈ ਉਹ ਇੰਡੀਆ ਅਲਾਇੰਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ। ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਉਹਨੂੰ ਹਰ ਕੋਈ ਬੰਦਾ ਸਮਝ ਰਿਹਾ ਹੈ। ਔਰ ਪੰਜਾਬ ਔਰ ਪੰਜਾਬੀ ਦੇ ਹਮੇਸ਼ਾ ਜ਼ੁਲਮ ਦੇ ਵਿਰੁੱਧ ਖੜਦੇ ਨੇ। ਜਿੰਨਾ ਜ਼ੁਲਮ ਪਿਛਲੇ ਦਸ ਸਾਲ 'ਚ ਦੇਸ਼ 'ਚ ਹੋਇਆ, ਅੱਜ ਪੰਜਾਬੀਆਂ ਨੇ ਮਨ ਬਣਾਇਆ। ਔਰ ਇਹ ਕਿਸਾਨੀ ਸੰਘਰਸ਼ ਤੋਂ ਇਹ ਮੁੱਢ ਬੱਝਾ, ਨਹੀਂ ਤੇ ਲੋਕ ਕਹਿੰਦੇ ਨਹੀਂ ਸੀ ਕਿ ਮੋਦੀ ਸਾਹਿਬ ਕੋਈ ਆਪਣਾ ਕਾਨੂੰਨ ਵਾਪਸ ਲੈਣਗੇ। ਪਹਿਲੀ ਵਾਰ ਹੋਇਆ ਕਿ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲਏ ਆ ਔਰ ਪੰਜਾਬ ਦੇ ਨਾਲ ਉਹਨਾਂ ਨੇ ਕਿਹੜ ਕੱਢੀ। ਸਾਡੇ ਭਾਖੜਾ ਡੈਮ ਦੇ ਉੱਤੇ ਸਾਡੀ ਸਾਡਾ ਹੱਕ ਘਟਾਇਆ, ਸਾਡੇ ਚੰਡੀਗੜ੍ਹ ਦੇ ਉੱਤੇ ਸਾਡੇ ਹੱਕ ਘਟਾਏ, ਸਿੱਧੇ ਤੌਰ ਤੇ ਸਾਡੇ ਨਾਲ ਉਹਨਾਂ ਨੇ ਇਹ ਮਤਲਬ ਸਾਡੇ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਵੀ ਜਿਹੜੀ ਵੱਡੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਵੱਡੀ ਸਾਜ਼ਿਸ਼ ਜਿਹੜੀ ਹੋਈ ਹੈ, ਇੱਕ ਜੂਨ ਨੂੰ ਇਲੈਕਸ਼ਨ ਕਿਉਂ ਕਰਵਾਈ, ਜਦ ਕਿ ਇੱਕ ਜੂਨ ਨੂੰ ਅਠਤਾਲੀ ਡਿਗਰੀ ਟੈਂਪਰੇਚਰ ਹੁੰਦਾ, ਪੰਤਾਲੀ ਅਠਤਾਲੀ ਡਿਗਰੀ। ਜਿਹੜਾ ਸਾਊਥ ਆ ਉਹਦਾ ਟੈਂਪਰੇਚਰ ਹਮੇਸ਼ਾ ਤੀਹ ਬੱਤੀ ਡਿਗਰੀ ਹੁੰਦਾ ਆ, ਪੈਂਤੀ। ਉਹਦਾ ਕਦੀ ਨਾ ਗਰਮੀ ਜ਼ਿਆਦੀ ਨਾ ਠੰਡ ਜ਼ਿਆਦੀ। ਸਾਨੂੰ ਕਿਉਂ ਸਜ਼ਾ ਦਿੱਤੀ ਇਸ ਗੱਲ ਦੀ? ਤਾਂ ਕਿ ਪੰਜਾਬੀ ਸ਼ਾਇਦ ਵੋਟਾਂ ਨਹੀਂ ਪਾਉਣਗੇ ਤੇ ਮੈਂ ਫੇਰ ਬੰਦੇ ਬੰਦੇ ਲਿਆ ਕੇ ਇੱਦਾਂ ਕਰ ਲੂੰਗਾ। ਕੋਈ ਜਿਹੜੇ ਸਾਡੇ ਸੋ ਕਾਲਡ ਸਰਦਾਰ ਨੇ, ਮੈਂ ਨਾਲ ਪੰਜਾਬੀ ਨੇ, ਮੈਨੂੰ ਉਹਨਾਂ ਤੇ ਦੁੱਖ ਆਉਂਦਾ ਉਹਨਾਂ ਨੂੰ ਇਹ ਕਹਿਣ ਤੇ ਵੀ ਯਾਰ ਤੁਸੀਂ ਵੀ ਇੱਦਾਂ ਦੇ ਹੋ ਗਏ ਜੇ, ਤੁਹਾਨੂੰ ਨਹੀਂ ਸਮਝ ਆਉਂਦੀ ਸਾਡੇ ਬੱਚਿਆਂ ਨਾਲ ਕੀ ਹੋਇਆ। ਸੱਤ ਸੌ ਸਾਡੇ ਸਾਡੇ ਜਵਾਨ ਸ਼ਹੀਦ ਹੋ ਗਏ, ਅਗਨੀਵੀਰ ਵਰਗੀਆਂ ਠੇਕੇ ਤੇ ਯੋਜਨਾ ਇਹਨਾਂ ਚਲਾਤੀਆਂ, ਸਾਡੇ ਫੌਜੀ ਭਰਾਵਾਂ ਤੇ ਇਹਨਾਂ ਨੇ ਕਹਿਰ ਕੀਤਾ, ਸਾਡੀਆਂ ਜਿਹੜੀਆਂ ਸਪੋਰਟਸ ਪਰਸਨ ਸੀ ਧੀਆਂ ਉਹਨਾਂ ਨੂੰ ਇਹਨਾਂ ਨੇ ਜੁੱਤੀਆਂ ਥੱਲੇ ਰੋਲਿਆ, ਉਹਨਾਂ ਨੂੰ ਵਿਚਾਰੀਆਂ ਨੂੰ ਕੀ ਤਸ਼ੱਦਦ ਉਹਨਾਂ ਦੇ ਉੱਤੇ ਕੀਤਾ। ਕਿ ਯਾਰ ਤੁਹਾਨੂੰ ਕੋਈ ਸਮਝ ਨਹੀਂ ਆਉਂਦੀ, ਤੁਸੀਂ ਫੇਰ ਇਹਨਾਂ ਦੇ ਨਾਲ ਝੰਡਾ ਫੜ ਕੇ ਤੁਰ ਪੈਂਦੇ ਜੇ, ਘੱਟੋ ਘੱਟ ਤੁਸੀਂ ਤੇ ਜਾਗੋ। ਸੋ ਪੰਜਾਬੀਆਂ ਨੇ ਇਸ ਜ਼ੁਲਮ ਦਾ ਜਵਾਬ ਜਿਹੜਾ ਆ ਉਹ ਦੇਣਾ ਆ। ਜੋ ਮਣੀਪੁਰ ਘਟਨਾਵਾਂ ਹੋਈਆਂ ਉਹਦਾ ਜਿਹੜਾ ਸ਼ਰਮਨਾਕ ਘਟਨਾਵਾਂ ਦਾ ਜਵਾਬ ਪੰਜਾਬੀ ਦਊਗਾ। ਪੰਜਾਬੀ ਸੈਕੂਲਰ ਆ, ਪੰਜਾਬੀ ਹਰ ਇੱਕ ਧਰਮ ਦਾ, ਹਰ ਇੱਕ ਵਰਗ ਦਾ ਬਰਾਬਰ ਸਤਿਕਾਰ ਕਰਦਾ ਆ। ਇਹਦੇ ਮਨ 'ਚ ਦਰਦ ਆ ਪੰਜਾਬੀਆਂ ਦੇ। ਇਹ ਦਰਦ ਜਿਹੜਾ ਤੁਹਾਨੂੰ ਇੱਕ ਤਰੀਕ ਨੂੰ ਦੇਊਗਾ ਔਰ ਚਾਰ ਤਰੀਕ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ।